ਔਰ ਸਰ, ਅਸੀਂ ਆਪਣਾ ਧਰਨਾ ਪ੍ਰਦਰਸ਼ਨ ਇੱਥੇ ਲਗਾਇਆ ਸੀ ਈਟੀਟੀ 994 ਯੂਨੀਅਨ ਦਾ। ਸੋ Channi ਸਾਹਿਬ ਇੱਥੋਂ ਨੇੜੇ ਲੰਘ ਰਹੇ ਸੀਗੇ, ਉਹਨਾਂ ਨੇ ਵੇਖ ਕੇ ਸਾਡੇ ਗੱਡੀ ਰੋਕ ਲਈ।
ਬਿਨਾਂ ਦੱਸਿਆ ਹੈ ਮਤਲਬ?
ਹਾਂਜੀ, ਬਿਲਕੁਲ ਜੀ। ਕੋਈ ਉਹਨਾਂ ਨੇ ਦੇਖਿਆ ਹਮਦਰਦੀ ਜਿੱਦਾਂ ਵੀ ਧਰਨਾ ਪ੍ਰਦਰਸ਼ਨ ਕਰ ਰਹੇ ਆ, ਕੁੜੀਆਂ ਵਿਚਾਰੀਆਂ ਫਿਰਦੀਆਂ ਔਰ ਮੁੰਡੇ ਨਾ, ਸਵੇਰ ਦੇ ਅਸੀਂ ਭੁੱਖੇ ਤੇ ਫਿਰਦੇ ਆ। ਕਰੀਬ ਇੱਥੇ 9 9:30 ਵਜੇ ਤੇ ਆ ਕੇ ਬੈਠੇ ਹੈਗੇ ਆ ਔਰ ਸਾਡੇ ਨਾਲ ਨਾ ਤਾਂ ਕੋਈ ਉਹਨਾਂ ਦਾ ਐਮਐਲਏ, 92 ਐਮਐਲਏ ਵਿੱਚੋਂ ਨਾ ਤਾਂ ਕੋਈ ਐਮਐਲਏ, ਨਾ ਕੋਈ ਮੰਤਰੀ, ਕਿਸੇ ਨੇ ਸਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਹਾਲਾਂਕਿ ਇਹਦੇ ਸਾਰੇ ਮੈਕਸਿਮਮ ਉਹਨਾਂ ਦੇ 100 ਦੇ ਕਰੀਬ ਹੋਣਗੇ ਔਰ ਕਿਸੇ ਨੇ ਸਾਡੇ ਨਾਲ ਇੱਥੇ ਸਾਰ ਨਹੀਂ ਲਈ ਸਾਡੀ। ਔਰ ਜੇ ਮੀਟਿੰਗ ਦੇ ਨਾਂ ਤੋਂ ਕਰਦੇ ਆ ਤਾਂ ਸਿੱਖਿਆ ਮੰਤਰੀ ਸਾਹਿਬ ਸਾਨੂੰ 4 ਤੋਂ 5 ਮੀਟਿੰਗਾਂ ਦੇ ਕੇ ਭੱਜ ਚੁੱਕਿਆ, ਅੱਜ ਤੱਕ ਇੱਕ ਮੀਟਿੰਗ ਵੀ ਨਹੀਂ ਕੀਤੀ। ਸਿੱਖਿਆ ਮੰਤਰੀ ਸਾਹਿਬ ਦੀ ਜ਼ਬਾਨੀ ਤਾਂ ਉਹ ਇਹ ਕਹਿੰਦੇ ਸੀ 5994 is my dream project। ਉਹ ਇਹਨਾਂ ਨੂੰ ਆਪਣਾ ਸੁਪਨਾ ਮੰਨਦੇ ਸੀ।
ਇਹ ਚੋਣਾਂ ਤੋਂ ਪਹਿਲਾਂ?
ਨਹੀਂ, ਚੋਣਾਂ ਤੋਂ ਬਾਅਦ ਦੀ ਗੱਲ ਹੈ ਜੀ।
ਜੀ।
ਕਹਿੰਦੇ ਮੇਰਾ ਸੁਪਨਾ ਹੈ ਕਿ ਮੈਂ 994 ਭਰਤੀ ਪੂਰੀ ਕਰਾਂ, ਪਰ ਪਤਾ ਨਹੀਂ ਉਹ ਸੁਪਨਾ ਹੀ ਵੇਖਿਆ ਸੀ, ਉਹਨੂੰ ਪੂਰਾ ਕਰਨਾ ਭੁੱਲ ਗਏ ਨੇ ਜਾਂ ਸਾਨੂੰ ਉਹਨਾਂ ਨੇ ਬੇਰੁਜ਼ਗਾਰ ਹੀ ਰੱਖਣਾ ਹੈ। ਹਾਲਾਂਕਿ ਅਸੀਂ ਇਸ ਭਰਤੀ ਦੇ ਚਾਰ ਚਾਰ ਪੇਪਰ ਦੇ ਚੁੱਕੇ ਹੈਗੇ ਆ, ਅੱਜ ਤੱਕ ਸਾਡੇ ਉੱਥੇ ਦੇ ਉੱਥੇ ਹੀ ਪ੍ਰੋਸੈਸ ਖੜਿਆ ਹੈਗਾ। ਔਰ ਅਸੀਂ ਇਸ ਸਰਕਾਰ ਦੇ ਸਤਾਏ ਹੋਏ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰਾਂਗੇ ਕਿ ਵਾਦੀਆਂ ਵੋਟਾਂ ਸੋਚ ਸਮਝ ਕੇ ਪਾਇਓ, ਕਿਤੇ ਇਹ ਨਾ ਹੋਵੇ ਕਿ ਅੱਜ ਅਸੀਂ ਬੈਠੇ ਹਾਂ, ਕਿਤੇ ਸਾਡੇ ਭੈਣਾਂ ਭਾਈ ਹੋਰ ਲੁਧਿਆਣੇ ਦੇ ਜੋ ਵਾਅਦੇ ਕਰ ਰਹੇ ਗਏ ਆ ਉੱਥੇ, ਤੇ ਉਹ ਵੀ ਤੁਹਾਨੂੰ ਭੁਗਤਣੇ ਪੈਣ। ਜੇ ਉਹਨਾਂ ਦੇ 92 ਐਮਐਲਏ ਕੁਝ ਨਹੀਂ ਕਰ ਸਕਦੇ ਤਾਂ ਕਰ ਇਹ ਵੀ ਕੁਝ ਨਹੀਂ ਸਕਦਾ ਜੀ ਅਮਿਤ ਅਰੋੜਾ।
ਤੁਸੀਂ ਵੇਖ ਰਹੇ ਹੋ Punjab Tak ਤੇ ਲੁਧਿਆਣਾ ਦੇ ਵਿੱਚ ਜਿਹੜਾ ਮਾਹੌਲ ਹੈ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਲੁਧਿਆਣਾ ਦੇ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਪਾਰਟੀਆਂ ਵੱਖ-ਵੱਖ ਪੂਰਾ ਜ਼ੋਰ ਲਾ ਰਹੀਆਂ ਨੇ ਤੇ ਉੱਧਰ ਹੀ ਧਰਨਾਕਾਰੀ ਵੀ ਇੱਥੇ ਪੂਰੇ ਪੰਜਾਬ ਤੋਂ ਹੁੰਮ ਹੁਮਾ ਕੇ ਪਹੁੰਚ ਚੁੱਕੇ ਨੇ। ਮੇਰੇ ਤੁਸੀਂ ਇਸ ਸਾਈਡ ਤਸਵੀਰਾਂ ਵੇਖ ਸਕਦੇ ਹੋ, ਇਹ ਸਾਰੇ ETT TET pass ਜਿਹੜੇ ਬੱਚੇ ਨੇ, ਜਿਨ੍ਹਾਂ ਦੀ ਭਰਤੀ Channi ਸਰਕਾਰ ਵੇਲੇ ਹੋਈ ਸੀ, ਉਹ ਸਾਰੇ ਅੱਜ ਆਪਣੀ ਭਰਤੀ ਦੇ ਲਈ ਲਗਾਤਾਰ ਧਰਨਾ ਦੇ ਰਹੇ ਨੇ। ਸਵੇਰ ਤੋਂ ਲੈ ਕੇ 40 ਡਿਗਰੀ ਦੇ ਜ਼ਿਆਦਾ ਟੈਂਪਰੇਚਰ ਦੇ ਹੋਣ ਤੋਂ ਬਾਵਜੂਦ ਵੀ ਇਹ ਸਾਰੇ ਜਾਣੇ ਸੜਕਾਂ ਦੇ ਉੱਤੇ ਬੈਠੇ ਹੋਏ ਨੇ। ਵੱਡੀ ਗੱਲ ਇਹ ਕਿ ਚਰਨਜੀਤ ਸਿੰਘ Channi ਅੱਜ ਇੱਥੇ ਇਹਨਾਂ ਨੂੰ ਮਿਲ ਕੇ ਗਏ। ਤੁਸੀਂ ਤਸਵੀਰਾਂ ਨਾਲ ਨਾਲ ਸਕਰੀਨ ਤੇ ਦੇਖ ਸਕਦੇ ਹੋ, ਚਰਨਜੀਤ ਸਿੰਘ Channi ਆਪਣੀ ਗੱਡੀ ਤੇ ਖੜੇ ਹੋ ਕੇ ਇਹਨਾਂ ਸਾਰਿਆਂ ਨੂੰ ਸੰਬੋਧਨ ਕਰਕੇ ਗਏ ਨੇ, ਭਾਸ਼ਣ ਦੇ ਕੇ ਗਏ ਨੇ ਤੇ ਇਹਨਾਂ ਨੇ ਦੱਸਿਆ ਕਿ ਅਸੀਂ ਭਰਤੀ ਸ਼ੁਰੂ ਕੀਤੀ ਸੀਗੀ। ਤੇ ਮੇਰੇ ਨਾਲ ਨੇ ਜਿਹੜੇ ਜਿਨ੍ਹਾਂ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। Channi ਸਾਹਿਬ ਆਏ ਸੀਗੇ ਤੁਹਾਡੇ ਇੱਥੇ ਧਰਨੇ ਦੇ ਵਿੱਚ, ਕੀ ਕੁਝ ਕਹਿ ਕੇ ਗਏ?
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਧੰਨਵਾਦ ਤੁਹਾਡਾ, ਤੁਸੀਂ ਇੱਥੇ ਪਹੁੰਚੇ ਸਾਡੇ ਕੋਲ, ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਸਰ, ਅਸੀਂ ਆਪਣਾ ਧਰਨਾ ਪ੍ਰਦਰਸ਼ਨ ਇੱਥੇ ਲਗਾਇਆ ਸੀ ਈਟੀਟੀ 994 ਯੂਨੀਅਨ ਦਾ।
ਸੋ Channi ਸਾਹਿਬ ਇੱਥੋਂ ਨੇੜੇ ਲੰਘ ਰਹੇ ਸੀਗੇ, ਉਹਨਾਂ ਨੇ ਵੇਖ ਕੇ ਸਾਡੇ ਗੱਡੀ ਰੋਕ ਲਈ।
ਬਿਨਾਂ ਦੱਸਿਆ ਹੈ ਮਤਲਬ?
ਹਾਂਜੀ, ਬਿਲਕੁਲ ਜੀ। ਕੋਈ ਉਹਨਾਂ ਨੇ ਦੇਖਿਆ ਹਮਦਰਦੀ ਜਿੱਦਾਂ ਵੀ ਧਰਨਾ ਪ੍ਰਦਰਸ਼ਨ ਕਰ ਰਹੇ ਆ, ਕੁੜੀਆਂ ਵਿਚਾਰੀਆਂ ਫਿਰਦੀਆਂ ਔਰ ਮੁੰਡੇ ਹਨਾ, ਸਵੇਰ ਦੇ ਅਸੀਂ ਭੁੱਖੇ ਤੇ ਫਿਰਦੇ ਆ। ਕਰੀਬ ਇੱਥੇ 9 9:30 ਵਜੇ ਦੇ ਤੇ ਆ ਕੇ ਬੈਠੇ ਹੈਗੇ ਆ ਔਰ ਸਾਡੇ ਨਾਲ ਨਾ ਤਾਂ ਕੋਈ ਉਹਨਾਂ ਦਾ ਐਮਐਲਏ, 92 ਐਮਐਲਏ ਵਿੱਚੋਂ ਨਾ ਤਾਂ ਕੋਈ ਐਮਐਲਏ, ਨਾ ਕੋਈ ਮੰਤਰੀ, ਕਿਸੇ ਨੇ ਸਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਹਾਲਾਂਕਿ ਇਹਦੇ ਸਾਰੇ ਮੈਕਸਿਮਮ ਉਹਨਾਂ ਦੇ 100 ਦੇ ਕਰੀਬ ਹੋਣਗੇ ਔਰ ਕਿਸੇ ਨੇ ਸਾਡੇ ਨਾਲ ਇੱਥੇ ਸਾਰ ਨਹੀਂ ਲਈ ਸਾਡੀ। ਔਰ ਜੇ ਮੀਟਿੰਗ ਦੇ ਨਾਂ ਤੋਂ ਕਰਦੇ ਆ ਤਾਂ ਸਿੱਖਿਆ ਮੰਤਰੀ ਸਾਹਿਬ ਸਾਨੂੰ 4 ਤੋਂ 5 ਮੀਟਿੰਗਾਂ ਦੇ ਕੇ ਭੱਜ ਚੁੱਕਿਆ, ਅੱਜ ਤੱਕ ਇੱਕ ਮੀਟਿੰਗ ਵੀ ਨਹੀਂ ਕੀਤੀ। ਸਾਡੀ 994 ਭਰਤੀ ਆਈ ਹੈ ਸਰ, ਜਿਹਦੇ ਵਿੱਚ ਉਹਨਾਂ ਨੇ 2600 ਦੇ ਕਰੀਬ ਲਿਸਟ ਪਾਈ ਹੈ ਔਰ 3400 ਬੰਦਾ ਅਜੇ ਵੀ ਮੈਕਸਿਮਮ ਬਾਕੀ ਹੈ ਜਿਹੜੇ ਜਿਹੜੇ ਬੈਠੇ ਆ ਸੀ। ਸਾਡੀ ਨਾ ਤਾਂ ਕੋਈ ਲਿਸਟ ਗਾਂਹ ਨੋਟੀਫਿਕੇਸ਼ਨ 'ਚ ਪਾਇਆ ਜਾ ਰਿਹਾ, ਨਾ ਸਾਡੀ ਲਿਸਟ ਪਾਈ ਜਾ ਰਹੀ ਹੈ। ਸੋ ਅਸੀਂ ਇਹੀ ਮੰਗ ਕਰਨ ਆਏ ਆ ਕਿ ਸਾਡੀਆਂ ਲਿਸਟਾਂ ਜਾਰੀ ਕੀਤੀਆਂ ਜਾਣ।
ਤੇ Channi ਸਾਹਿਬ ਜਦੋਂ ਉੱਥੇ ਗੱਡੀ ਤੇ ਖੜੇ ਹੋ ਕੇ ਭਾਸ਼ਣ ਦੇ ਰਹੇ ਸੀ, ਉਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਮਤਲਬ ਜਦੋਂ ਉਹ ਮੁੱਖ ਮੰਤਰੀ ਸੀ ਉਦੋਂ ਉਹਨਾਂ ਨੇ ਇਹ ਭਰਤੀਆਂ ਕੱਢੀਆਂ ਸੀ, ਸਹੀ ਹੈ ਇਹ ਗੱਲ?
ਹਾਂਜੀ, ਇਹ ਜਦੋਂ Channi ਸਾਹਿਬ ਮੁੱਖ ਮੰਤਰੀ ਸੀਗੇ ਔਰ ਉਹਨਾਂ ਦੇ ਸਿੱਖਿਆ ਮੰਤਰੀ ਸਾਹਿਬ ਸੀ ਪ੍ਰਗਟ ਸਿੰਘ ਜਲੰਧਰ ਤੋਂ, ਔਰ ਮੇਰੇ ਹਿਸਾਬ ਨਾਲ 8 ਜਨਵਰੀ ਸੀਗੀ ਜਦੋਂ ਉਹਨਾਂ ਨੇ ਚੋਣ ਜਾਬਤੇ ਦਾ ਆਖਰੀ ਦਿਨ ਸੀਗਾ, ਇੱਕ ਉਹਨਾਂ ਨੇ ਬੀਐਡ ਦੀ ਭਰਤੀ ਕੱਢੀ ਸੀ 41 ਘਾਟ ਔਰ ਸ਼ਾਮ ਨੂੰ ਹੀ ਨਾਲ ਹੀ 994 ਭਰਤੀ ਸਾਡਾ ਨੋਟੀਫਿਕੇਸ਼ਨ ਉਹਨਾਂ ਨੇ ਕੱਢਿਆ ਗਿਆ ਸੀ ਕਿ ਅਸੀਂ ਈਟੀਟੀ ਦੀ ਭਰਤੀ ਦੇ ਰਹੇ ਗਏ ਹਾਂ। ਔਰ ਜੇ ਉਹ ਨੋਟੀਫਿਕੇਸ਼ਨ ਵਿੱਚੋਂ ਜੇ ਦੁਬਾਰਾ ਗੱਲ ਕਰੀਏ, ਭਗਵੰਤ ਮਾਨ ਸਾਹਿਬ ਦਾ ਔਰ ਸਿੱਖਿਆ ਮੰਤਰੀ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਅਸੀਂ ਉਹ ਨੋਟੀਫਿਕੇਸ਼ਨ ਸੋਧ ਕਰਾਂਗੇ ਤਾਂ ਕਿ ਤੁਹਾਡੀਆਂ ਭਰਤੀਆਂ ਨੂੰ ਕੋਈ ਆਂਚ ਨਾ ਆਵੇ, ਅਸੀਂ ਕੋਈ 5-6 ਮਹੀਨਿਆਂ ਵਿੱਚ ਕੰਪਲੀਟ ਕਰ ਲਈਏ। ਜੇ ਕਿਹਾ ਜਾਵੇ ਤਾਂ ਮਾਨ ਸਰਕਾਰ ਦੀ ਕੈਬਨਿਟ ਦੀ ਪਹਿਲੀ ਭਰਤੀ ਹੈ ਈਟੀਟੀ 994, ਜੋ ਕਿ ਜੇ ਸੁਣਿਆ ਜਾਵੇ ਮੁੱਖ ਆਪਣੇ ਸਿੱਖਿਆ ਮੰਤਰੀ ਸਾਹਿਬ ਦੀ ਜ਼ਬਾਨੀ ਤਾਂ ਉਹ ਇਹ ਕਹਿੰਦੇ ਸੀ 5994 is my dream project। ਉਹ ਇਹਨਾਂ ਨੂੰ ਆਪਣਾ ਸੁਪਨਾ ਮੰਨਦੇ ਸੀ।
ਇਹ ਚੋਣਾਂ ਤੋਂ ਪਹਿਲਾਂ
ਨਹੀਂ, ਚੋਣਾਂ ਤੋਂ ਬਾਅਦ ਦੀ ਗੱਲ ਹੈ ਜੀ।
ਜੀ।
ਕਹਿੰਦੇ ਮੇਰਾ ਸੁਪਨਾ ਹੈ ਕਿ ਮੈਂ 994 ਭਰਤੀ ਪੂਰੀ ਕਰਾਂ, ਪਰ ਪਤਾ ਨਹੀਂ ਉਹ ਸੁਪਨਾ ਹੀ ਵੇਖਿਆ ਸੀ, ਉਹਨੂੰ ਪੂਰਾ ਕਰਨਾ ਭੁੱਲ ਗਏ ਨੇ ਜਾਂ ਸਾਨੂੰ ਉਹਨਾਂ ਨੇ ਬੇਰੁਜ਼ਗਾਰ ਹੀ ਰੱਖਣਾ ਹੈ। ਹਾਲਾਂਕਿ ਅਸੀਂ ਇਸ ਭਰਤੀ ਦੇ ਚਾਰ ਚਾਰ ਪੇਪਰ ਦੇ ਚੁੱਕੇ ਹੈਗੇ ਆ, ਅੱਜ ਤੱਕ ਸਾਡੇ ਉੱਥੇ ਦੇ ਉੱਥੇ ਹੀ ਪ੍ਰੋਸੈਸ ਖੜਿਆ ਹੈਗਾ। ਔਰ ਅਸੀਂ ਇਸ ਸਰਕਾਰ ਦੇ ਸਤਾਏ ਹੋਏ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰਾਂਗੇ ਕਿ ਵਾਦੀਆਂ ਵੋਟਾਂ ਸੋਚ ਸਮਝ ਕੇ ਪਾਇਓ, ਕਿਤੇ ਇਹ ਨਾ ਹੋਵੇ ਕਿ ਅੱਜ ਅਸੀਂ ਬੈਠੇ ਹਾਂ, ਕਿਤੇ ਸਾਡੇ ਭੈਣਾਂ ਭਾਈ ਹੋਰ ਲੁਧਿਆਣੇ ਦੇ ਜੋ ਵਾਅਦੇ ਕਰ ਰਹੇ ਗਏ ਆ ਉੱਥੇ ਤੇ ਉਹ ਵੀ ਤੁਹਾਨੂੰ ਭੁਗਤਣੇ ਪੈਣ। ਜੇ ਉਹਨਾਂ ਦੇ 92 ਐਮਐਲਏ ਕੁਝ ਨਹੀਂ ਕਰ ਸਕਦੇ ਤਾਂ ਕਰ ਇਹ ਵੀ ਕੁਝ ਨਹੀਂ ਸਕਦਾ ਜੀ ਅਮਿਤ ਅਰੋੜਾ।
ਇਹ ਤੁਸੀਂ ਸੁਣ ਰਹੇ ਸੀਗੇ, Channi ਸਾਹਿਬ ਇੱਥੋਂ ਲੰਘ ਰਹੇ ਸੀਗੇ ਤੇ Channi ਸਾਹਿਬ ਅਚਾਨਕ ਹੀ ਇਹਨਾਂ ਦੇ ਧਰਨੇ ਤੇ ਪਹੁੰਚ ਗਏ, ਇਹਨਾਂ ਸਾਰਿਆਂ ਨੂੰ ਮਿਲੇ, ਇਹਨਾਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਤੇ ਦੱਸਿਆ ਕਿ ਮੇਰੀ ਹੀ ਜਦੋਂ ਸਰਕਾਰ ਸੀ ਉਦੋਂ ਆਹ ਵਾਲੀਆਂ ਭਰਤੀਆਂ ਖੋਲੀਆਂ ਗਈਆਂ ਤੇ ਭਰਤੀਆਂ ਖੋਲਣ ਤੋਂ ਬਾਅਦ ਇਹਨਾਂ ਨੂੰ ਭਰਤੀ ਕੀਤਾ ਗਿਆ ਤੇ ਭਰਤੀ ਕਰਨ ਤੋਂ ਬਾਅਦ ਜਿਹੜਾ ਉਹ ਭਗਵੰਤ ਸਰਕਾਰ ਆਈ, ਜਦੋਂ ਭਗਵੰਤ ਸਰਕਾਰ ਆਈ ਤਾਂ ਭਗਵੰਤ ਸਰਕਾਰ ਨੇ ਅੱਗੇ ਕੋਈ ਵੀ ਜਿਹੜਾ ਹੈ ਕਹਿ ਲਓ ਕਿ ਇਹਨਾਂ ਦਾ ਸਟੈਪ ਪੂਰਾ ਨਹੀਂ ਕੀਤਾ, ਜਿਸ ਕਾਰਨ ਇਹ ਸਾਰੇ ਜਿੰਨੇ ਤੁਸੀਂ ਦੇਖ ਸਕਦੇ ਹੋਗੇ, ਉਹ ਸਾਰੇ ਤਸਵੀਰਾਂ 'ਚ ਕੁੜੀਆਂ ਬੈਠੀਆਂ ਹੋਈਆਂ ਨੇ, ਇਹਨਾਂ ਸਾਰਿਆਂ ਨੂੰ ਧਰਨਾ ਦੇਣਾ ਪੈ ਰਿਹਾ ਹੈ ਗਰਮੀ ਦੇ ਵਿੱਚ, ਜਿੱਥੇ ਟੈਂਪਰੇਚਰ 40 ਤੋਂ ਉੱਤੇ ਹੋ ਚੁੱਕਾ ਹੈ, ਪਰ ਫਿਰ ਵੀ ਸੜਦੀ ਹੋਈ ਜ਼ਮੀਨ ਦੇ ਉੱਤੇ ਬੈਠਣ ਨੂੰ ਮਜਬੂਰ ਨੇ।